Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਦਾ ਵੱਡਾ ਫੈਸਲਾ, ਅੱਜ ਗੁਰਦਾਸਪੁਰ ਤੇ ਅੰਮ੍ਰਿਤਸਰ 'ਚ ਕਰਨਗੇ ਰੋਡ ਸ਼ੋਅ। ਹਾਈ ਕੋਰਟ ਨੇ ਪੰਜਾਬ ਸਰਕਾਰ ਸਣੇ ਕਪੂਰਥਲਾ ਦੇ ਡੀਸੀ ਨੂੰ ਨੋਟਿਸ ਕੀਤਾ ਜਾਰੀ, ਜਵਾਬ ਦਾਖਲ ਕਰਨ ਦੇ ਦਿੱਤੇ ਹੁਕਮ। ਲੁਧਿਆਣਾ ਸੀਟ ਤੇ ਕਾਂਗਰਸ ਉਮੀਦਵਾਰ ਦਾ ਫਸਿਆ ਪੇਚ, ਜਲਦ ਹੋ ਸਕਦਾ ਹੈ ਐਲਾਨ। ਲੋਕ ਸਭਾ ਚੋਣਾਂ ਵਿਚਾਲੇ ਪੰਜਾਬ ਸਰਕਾਰ ਬਾਰੇ ਆਈ ਵੱਡੀ ਖਬਰ, ਪੱਚੀ ਸੌ ਕਰੋੜ ਰੁਪਏ ਦਾ ਨਵਾਂ ਕਰਜ਼ਾ ਲੈ ਰਹੀ ਹੈ ਸਰਕਾਰ। ਰਾਜਾ ਵੜਿੰਗ ਨੇ ਕਰਤਾ ਵੱਡਾ ਐਲਾਨ, ਕਿਹਾ ਆਪ ਨੂੰ ਪੰਜਾਬ 'ਚ ਤੇਰਾਂ ਸੀਟਾਂ ਮਿਲੀਆਂ ਤਾਂ ਛੱਡ ਦੇਵਾਂਗਾ ਸਿਆਸਤ। ਚੰਡੀਗੜ੍ਹ 'ਚ ਮੁੜ ਬਦਲੇਗਾ ਮੌਸਮ ਦਾ ਮਿਜਾਜ, ਇਸ ਤਰੀਕ ਨੂੰ ਤੇਜ਼ ਹਵਾਵਾਂ ਨਾਲ ਪਵੇਗਾ ਮੀਂਹ। ਪੰਜਾਬ ਹਰਿਆਣਾ ਦੀ ਸ਼ੰਭੂ ਸਰਹੱਦ ਤੇ ਕਿਸਾਨਾਂ ਦਾ ਰੇਲ ਰੋਕੋ ਅੰਦੋਲਨ ਲਗਾਤਾਰ ਜਾਰੀ, ਅਠੱਤਰ ਟ੍ਰੇਨਾਂ ਹੋਈਆਂ ਰੱਦ। ਪੰਜਾਬ ਸਮੇਤ ਦੇਸ਼ ਭਰ ਵਿੱਚ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਹੈ। ਇਸ ਨੂੰ ਲੈ ਕੇ ਸਾਰੀ ਪਾਰਟੀਆਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਇਸੇ ਤਹਿਤ ਪੰਜਾਬ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚੋਣ ਯਾਤਰਾ ਸ਼ੁਰੂ ਕਰਨ ਦਾ ਫੈਸਲਾ ਲਿਆ ਗਿਆ ਹੈ। ਉਹ ਵੱਖ-ਵੱਖ ਲੋਕ ਸਭਾ ਹਲਕਿਆਂ ਵਿੱਚ ਇਹ ਯਾਤਰਾ ਕੱਢਣਗੇ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕਰਨਗੇ। ਮੁੱਖ ਮੰਤਰੀ bhagwant mann ਦੀ ਇਹ ਯਾਤਰਾ ਅੱਜ ਤੋਂ ਸ਼ੁਰੂ ਹੋਣ ਜਾ ਰਹੀ ਹੈ। ਪਹਿਲੇ ਦਿਨ ਇਹ ਯਾਤਰਾ ਗੁਰਦਾਸਪੁਰ ਅਤੇ ਅੰਮ੍ਰਿਤਸਰ ਵਿੱਚ ਹੋਵੇਗੀ। ਇਸ ਦੌਰਾਨ ਉਹਨਾਂ ਦੇ ਨਾਲ ਇੱਥੋਂ ਦੇ ਲੋਕ ਸਭਾ ਉਮੀਦਵਾਰ ਵੀ ਮੌਜੂਦ ਰਹਿਣਗੇ। ਮੁੱਖ ਮੰਤਰੀ bhagwant mann ਅੱਜ ਗੁਰਦਾਸਪੁਰ ਅਤੇ ਅੰਮ੍ਰਿਤਸਰ ਵਿੱਚ ਰੋਡ ਸ਼ੋਅ ਕਰਨਗੇ ਅਤੇ ਆਪ ਉਮੀਦਵਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨਗੇ। ਮੁੱਖ ਮੰਤਰੀ bhagwant mann ਦੀ ਇਹ ਯਾਤਰਾ ਅਠਾਈ ਅਪ੍ਰੈਲ ਤੱਕ ਜਾਰੀ ਰਹੇਗੀ ਅਤੇ ਅੱਜ ਮੁੱਖ ਮੰਤਰੀ bhagwant mann ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹਲਕੇ ਵਿੱਚ ਰੋਡ ਸ਼ੋਅ ਕਰਨਗੇ। ਇਸ ਦੇ ਨਾਲ ਹੀ ਉਹ ਗੁਰਦਾਸਪੁਰ ਤੋਂ ਪਾਰਟੀ ਉਮੀਦਵਾਰ ਸ਼ੈਰੀ ਕਲਸੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਜਾਣਗੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਦਰਅਸਲ ਹੜ੍ਹ ਕੰਟਰੋਲ ਲਈ ਮੌਜੂਦ ਕੈਚਮੈਂਟ ਜ਼ਮੀਨ ਵੇਚਣ ਅਤੇ ਉਸ ਤੇ ਨਿਰਮਾਣ ਕਰਨ ਨਾਲ ਪੰਦਰਾਂ ਪਿੰਡਾਂ ਦੇ ਲੋਕਾਂ ਦੇ ਜੀਵਨ ਸੰਕਟ ਵਿੱਚ ਪੈਣ ਦਾ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਪਹੁੰਚ ਗਿਆ ਹੈ। ਹਾਈ ਕੋਰਟ 'ਚ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੰਜਾਬ ਸਰਕਾਰ, ਡੀਸੀ ਤੇ ਹੋਰਨਾਂ ਧਿਰਾਂ ਨੂੰ ਨੋਟਿਸ ਜਾਰੀ ਕਰਦੇ ਹੋਏ ਜਵਾਬ ਦਾਖਲ ਕਰਨ ਦਾ ਆਦੇਸ਼ ਦਿੱਤਾ ਗਿਆ ਹੈ। ਕਪੂਰਥਲਾ ਦੇ ਸੁਲਤਾਨਪੁਰ ਲੋਧੀ 'ਚ ਮੌਜੂਦ ਰਣਧੀਰਪੁਰ ਵਾਸੀ ਬਖਸ਼ੀਸ਼ ਸਿੰਘ ਨੇ ਵਕੀਲ ਵਿਵੇਕ ਸਲਾਥੀਆ ਰਾਹੀਂ ਪਟੀਸ਼ਨ ਦਾਖਲ ਕਰਦੇ ਹੋਏ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਪੰਦਰਾਂ ਪਿੰਡਾਂ ਦੇ ਲੋਕਾਂ ਦੇ ਜੀਵਨ ਨੂੰ ਬਚਾਉਣ ਲਈ ਗੁਹਾਰ ਲਗਾਈ ਹੈ। ਪਟੀਸ਼ਨਕਰਤਾ ਨੇ ਦੱਸਿਆ ਕਿ ਇਸ ਜਗ੍ਹਾ ਤੋਂ ਕਾਲੀ ਵੇਈ ਲੰਘਦੀ ਹੈ ਤੇ ਹੜ੍ਹ ਜਾਂ ਬਰਸਾਤ ਵਿੱਚ ਇਹ ਕੈਚਮੈਂਟ ਏਰੀਆ ਪਾਣੀ ਨੂੰ ਰਸਤਾ ਦਿੰਦਾ ਹੈ। ਹੁਣ ਇਸ ਕੈਚਮੈਂਟ ਏਰੀਆ ਵਿੱਚ ਵੱਡੇ ਪੱਧਰ ਤੇ ਨਿਰਮਾਣ ਕੀਤਾ ਜਾ ਰਿਹਾ ਹੈ ਤੇ ਅਜਿਹੇ ਵਿੱਚ ਵੇਈ ਵਿੱਚ ਪਾਣੀ ਵੱਧਦੇ ਹੀ ਇਸ ਨਾਲ ਸਿੱਧੇ ਤੌਰ ਤੇ ਪੰਦਰਾਂ ਪਿੰਡ ਪ੍ਰਭਾਵਿਤ ਹੋਣਗੇ। ਪਟੀਸ਼ਨਕਰਤਾ ਨੇ ਹਾਈ ਕੋਰਟ ਨੂੰ ਅਪੀਲ ਕੀਤੀ ਹੈ ਕਿ ਇਸ ਜਗ੍ਹਾ ਤੇ ਨਿਰਮਾਣ ਰੁਕਵਾਇਆ ਜਾਵੇ। ਇਸ ਨਿਰਮਾਣ ਤੇ ਜ਼ਮੀਨ ਦੀ ਵਿਕਰੀ ਲਈ ਜ਼ਿੰਮੇਵਾਰ ਅਧਿਕਾਰੀਆਂ ਦੀ ਪਛਾਣ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਪਟੀਸ਼ਨਕਰਤਾ ਦੀ ਦਲੀਲਾਂ ਸੁਣਨ ਤੋਂ ਬਾਅਦ ਪਟੀਸ਼ਨ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਤੇ ਹੋਰਨਾਂ ਨੂੰ ਨੋਟਿਸ ਜਾਰੀ ਕਰਦਿਆਂ ਜਵਾਬ ਦਾਖਲ ਕਰਨ ਦੇ ਆਦੇਸ਼ ਦਿੱਤੇ ਹਨ। ਲੁਧਿਆਣਾ ਲੋਕ ਸਭਾ ਸੀਟ ਲਈ ਉਮੀਦਵਾਰ ਦਾ ਐਲਾਨ ਕਰਨ ਨੂੰ ਲੈ ਕੇ ਕਾਂਗਰਸ 'ਚ ਕਾਫੀ ਘਮਾਸਾਨ ਮਚਿਆ ਹੋਇਆ ਹੈ। ਪੈਰਾਸ਼ੂਟ ਉਮੀਦਵਾਰਾਂ ਤੋਂ ਲੈ ਕੇ ਸਾਬਕਾ ਕੈਬਨਿਟ ਮੰਤਰੀਆਂ ਦਾ ਵਿਰੋਧ ਹੋ ਰਿਹਾ ਹੈ। ਜੇ ਪਾਰਟੀ ਕਿਸੇ ਬਾਹਰੀ ਉਮੀਦਵਾਰ ਨੂੰ ਸੀਟ ਦਿੰਦੀ ਹੈ ਤਾਂ ਸਥਾਨਕ ਲੀਡਰਸ਼ਿਪ ਨਾਖੁਸ਼ ਹੋ ਜਾਵੇਗੀ, ਜਿਸ ਨਾਲ ਜ਼ਿਲ੍ਹੇ ਵਿੱਚ ਅੰਦਰੂਨੀ ਧੜੇਬੰਦੀ ਪਾਰਟੀ ਦੇ ਫੈਸਲੇ ਤੇ ਹਾਵੀ ਹੋ ਰਹੀ ਹੈ। ਦੋ ਦਿਨ ਪਹਿਲਾਂ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦਾ ਨਾਂ ਲਗਭਗ ਫਾਈਨਲ ਸੀ, ਪਰ ਹੁਣ ਕਾਂਗਰਸ ਦੇ ਸਾਬਕਾ ਵਿਧਾਇਕ ਉਹਨਾਂ ਦਾ ਵਿਰੋਧ ਕਰ ਰਹੇ ਹਨ। ਪ੍ਰਦਰਸ਼ਨਕਾਰੀ ਪੁਰਾਣੇ ਸੀਨੀਅਰ ਕਾਂਗਰਸੀ ਆਗੂ ਹਨ। ਆਸ਼ੂ ਤੋਂ ਛੱਤੀ ਦੇ ਅੰਕੜੇ ਵਾਲੇ ਇਹ ਪੁਰਾਣੇ ਸਾਬਕਾ ਵਿਧਾਇਕ ਹਨ। ਵਿਧਾਨ ਸਭਾ ਚੋਣਾਂ ਵਿੱਚ ਇਹਨਾਂ ਆਗੂਆਂ ਦੀਆਂ ਖੁਦ ਦੀਆਂ ਸੀਟਾਂ ਕੱਟਦੇ ਕੱਟਦੇ ਬਚੀਆਂ ਹਨ, ਜਿਸ ਕਾਰਨ ਹੁਣ ਉਹ ਆਸ਼ੂ ਦਾ ਵਿਰੋਧ ਕਰ ਰਹੇ ਹਨ। ਸੂਤਰਾਂ ਮੁਤਾਬਕ ਹੁਣ ਆਸ਼ੂ ਦੇ ਨਾਲ-ਨਾਲ ਪਾਰਟੀ ਵੱਲੋਂ ਹਾਕੀ ਖਿਡਾਰੀ ਪ੍ਰਗਟ ਸਿੰਘ ਅਤੇ ਜ਼ਿਲ੍ਹਾ ਕਾਂਗਰਸ ਪ੍ਰਧਾਨ ਸੰਜੇ ਤਲਵਾੜ ਦੇ ਨਾਵਾਂ ਤੇ ਚਰਚਾ ਕੀਤੀ ਜਾ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਕਾਂਗਰਸ ਅਗਲੀ ਸੂਚੀ ਵਿੱਚ ਆਪਣੇ ਬਾਕੀ ਸਾਰੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰੇਗੀ। ਨਕਦੀ ਦੀ ਤੰਗੀ ਨਾਲ ਬੇਹਾਲ ਪੰਜਾਬ ਸਰਕਾਰ ਨੇ ਲੋਕ ਸਭਾ ਚੋਣਾਂ ਕਾਰਨ ਲਾਗੂ ਆਦਰਸ਼ ਚੋਣ ਜ਼ਾਬਤੇ ਦੌਰਾਨ ਪੱਚੀ ਸੌ ਕਰੋੜ ਰੁਪਏ ਦਾ ਨਵਾਂ ਕਰਜ਼ਾ ਲੈ ਰਹੀ ਹੈ। ਇਸ ਨਵੇਂ ਕਰਜ਼ੇ ਨੂੰ ਪੰਜਾਬ ਸਰਕਾਰ ਨੇ ਆਪਣੇ ਸਟਾਕ ਦੀ ਨਿਲਾਮੀ ਰਾਹੀਂ ਜੁਟਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਸਟਾਕਾਂ ਦੀ ਨਿਲਾਮੀ ਰਾਹੀਂ ਇਸ ਕਰਜ਼ੇ ਨੂੰ ਦੋ ਕਿਸ਼ਤਾਂ ਵਿੱਚ ਵੰਡਿਆ ਗਿਆ ਹੈ, ਜਿਸ ਵਿੱਚ ਸਮਾਂ ਮਿਆਦ ਅੱਠ ਸਾਲ ਅਤੇ ਤੇਰਾਂ ਸਾਲ ਹੋਵੇਗੀ ਅਤੇ ਇਹ ਇੱਕ ਹਜ਼ਾਰ ਕਰੋੜ ਰੁਪਏ ਅਤੇ ਪੰਦਰਾਂ ਸੌ ਕਰੋੜ ਰੁਪਏ ਦੇ ਹੋਣਗੇ। ਪੰਜਾਬ ਸਰਕਾਰ ਦੇ ਨੋਟੀਫਿਕੇਸ਼ਨ ਅਨੁਸਾਰ ਇਸ ਨਿਲਾਮੀ ਦਾ ਉਦੇਸ਼ ਯੋਜਨਾ, ਸਕੀਮਾਂ ਤੇ ਮੌਜੂਦਾ ਕਾਰਜਾਂ ਅਧੀਨ ਵਿਕਾਸ ਪ੍ਰੋਜੈਕਟਾਂ ਲਈ ਪੂੰਜੀਗਤ ਖਰਚੇ ਦੇ ਵਿੱਤ ਹਿੱਸੇ ਨੂੰ ਫੰਡ ਦੇਣਾ ਹੈ। ਇਹ ਨਿਲਾਮੀ ਤੇਈ ਅਪ੍ਰੈਲ ਨੂੰ ਭਾਰਤੀ ਰਿਜ਼ਰਵ ਬੈਂਕ ਦੇ ਮੁੰਬਈ ਦਫ਼ਤਰ ਵਿੱਚ ਕਰਵਾਈ ਗਈ। ਨਕਦੀ ਦੀ ਤੰਗੀ ਨਾਲ ਜੂਝ ਰਹੀ ਪੰਜਾਬ ਸਰਕਾਰ ਦੇ ਇਸ ਕਦਮ ਦਾ ਉਦੇਸ਼ ਚੱਲ ਰਹੀਆਂ ਸਕੀਮਾਂ ਅਤੇ ਪ੍ਰੋਜੈਕਟਾਂ ਲਈ ਵਿੱਤੀ ਲੋੜਾਂ ਨੂੰ ਪੂਰਾ ਕਰਨਾ ਹੈ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਗਾਮੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਸਿਆਸੀ ਦ੍ਰਿਸ਼ ਤੇ ਟਿੱਪਣੀ ਕਰਦਿਆਂ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੀਆਂ ਚੋਣ ਸੰਭਾਵਨਾਵਾਂ ਬਾਰੇ ਕੀਤੇ ਗਏ ਦਾਅਵਿਆਂ ਨੂੰ ਵਿਸ਼ੇਸ਼ ਤੌਰ ਤੇ ਸੰਬੋਧਨ ਕੀਤਾ ਹੈ। ਰਾਜਾ ਵੜਿੰਗ ਨੇ ਆਪ ਤੇ ਮੁੱਖ ਮੰਤਰੀ bhagwant mann ਨੂੰ ਸੁਚੇਤ ਕਰਦਿਆਂ ਕਿਹਾ ਕਿ ਆਪ ਦੇ ਵੱਲੋਂ ਤੇਰਾਂ ਸੀਟਾਂ ਜਿੱਤਣ ਦੇ ਦਾਅਵਿਆਂ ਦੀ ਫੂਕ ਨਿਕਲੇਗੀ, ਜਿਸ ਤੋਂ ਬਾਅਦ ਆਪ ਨੇਤਾ ਜਨਤਾ ਦਾ ਸਾਹਮਣਾ ਵੀ ਨਹੀਂ ਕਰ ਸਕਣਗੇ। ਆਪਣੇ ਦੋ ਸਾਲਾਂ ਦੇ ਕਾਰਜਕਾਲ ਦੌਰਾਨ ਆਪ ਸਰਕਾਰ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਵਿੱਚ ਅਸਫਲ ਰਹੀ ਹੈ। ਕਾਂਗਰਸ ਪ੍ਰਧਾਨ ਨੇ ਕਿਹਾ ਕਿ ਮੈਨੂੰ ਯਕੀਨ ਹੈ ਕਿ ਆਮ ਆਦਮੀ ਪਾਰਟੀ ਦੀ ਤੇਰਾਂ ਜ਼ੀਰੋ ਬਿਆਨਬਾਜ਼ੀ, ਜੋ ਕਿ ਭਾਜਪਾ ਦੀਆਂ ਚਾਰ ਸੌ ਪਾਰ ਭਵਿੱਖਬਾਣੀਆਂ ਦੇ ਵਰਗੀ ਹੈ, ਜਿਸ ਦੀ ਪੂਰੇ ਹੋਣ ਦੀ ਕੋਈ ਸੰਭਾਵਨਾ ਨਹੀਂ ਹੈ। ਆਪ ਦੀ ਸਰਕਾਰ ਦੇ ਕਾਰਜਕਾਲ ਵਿੱਚ ਪੰਜਾਬ 'ਚ ਢੁਕਵੀਂ ਤਰੱਕੀ ਦੀ ਘਾਟ ਰਹੀ ਹੈ ਤੇ ਇਸ ਸਰਕਾਰ ਨੇ ਪੰਜਾਬ ਦੇ ਲੋਕਾਂ ਅੱਗੇ ਦਰਪੇਸ਼ ਚੁਣੌਤੀਆਂ ਤੇ ਮੁਸ਼ਕਿਲਾਂ ਦਾ ਭੰਡਾਰ ਰੱਖਿਆ ਹੈ। ਬਦਲਾਅ ਦੇ ਫੋਕੇ ਦਾਅਵਿਆਂ ਨੂੰ ਪੰਜਾਬ ਦੇ ਲੋਕਾਂ ਨੇ ਹੁਣ ਪਛਾਣ ਲਿਆ ਹੈ। ਚੰਡੀਗੜ੍ਹ ਵਿੱਚ ਅੱਜ ਮੌਸਮ ਸਾਫ਼ ਰਹੇਗਾ। ਇਸ ਤੋਂ ਬਾਅਦ ਮੌਸਮ ਵਿਭਾਗ ਵੱਲੋਂ ਛੱਬੀ ਅਪ੍ਰੈਲ ਅਤੇ ਸਤਾਈ ਅਪ੍ਰੈਲ ਨੂੰ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੌਰਾਨ ਮੌਸਮ 'ਚ ਬਦਲਾਅ ਦੇਖਣ ਨੂੰ ਮਿਲੇਗਾ। ਤੇਜ਼ ਗਰਜ ਅਤੇ ਬਿਜਲੀ ਦੇ ਨਾਲ ਕਰੀਬ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਇਸ ਦੌਰਾਨ ਬੱਦਲਵਾਈ ਵੀ ਰਹੇਗੀ। ਵਿੱਚ ਵਿੱਚ ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਹੁਣ ਮੌਸਮ ਵਿਭਾਗ ਮੁਤਾਬਿਕ ਛੱਬੀ ਅਤੇ ਸਤਾਈ ਅਪ੍ਰੈਲ ਨੂੰ ਹੋਣ ਵਾਲੇ ਵੈਸਟਰਨ ਡਿਸਟਰਬੈਂਸ ਦਾ ਅਸਰ ਚੰਡੀਗੜ੍ਹ ਅਤੇ ਪੰਜਾਬ ਵਿੱਚ ਵੀ ਦੇਖਣ ਨੂੰ ਮਿਲ ਸਕਦਾ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਹਰਿਆਣਾ ਦੀ ਸ਼ੰਭੂ ਸਰਹੱਦ ਤੇ ਕਿਸਾਨਾਂ ਦਾ ਰੇਲ ਰੋਕੋ ਅੰਦੋਲਨ ਲਗਾਤਾਰ ਜਾਰੀ ਹੈ। ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਮਜ਼ਦੂਰ ਮੋਰਚਾ ਦੇ ਬੈਨਰ ਹੇਠ ਕਿਸਾਨ ਸਤਾਰਾਂ ਅਪ੍ਰੈਲ ਤੋਂ ਸ਼ੰਭੂ ਰੇਲ ਪਟੜੀਆਂ ਤੇ ਧਰਨਾ ਦੇ ਰਹੇ ਹਨ। ਉਹਨਾਂ ਦੇ ਇਸ ਅੰਦੋਲਨ ਕਾਰਨ ਰੇਲਵੇ ਯਾਤਰੀਆਂ ਨੂੰ ਇਸ ਕਾਰਨ ਇਸ ਕਿਸਾਨ ਅੰਦੋਲਨ ਦਾ ਖਾਮਿਆਜਾ ਭੁਗਤਣਾ ਪੈ ਰਿਹਾ ਹੈ। ਇਸ ਕਾਰਨ ਰੇਲਵੇ ਸੇਵਾਵਾਂ ਬੁਰੀ ਤਰ੍ਹਾਂ ਪ੍ਰਭਾਵਿਤ ਹੋਈਆਂ ਹਨ। ਦਰਅਸਲ ਕਿਸਾਨਾਂ ਦੇ ਟਰੈਕ ਜਾਮ ਕਾਰਨ ਰੇਲਵੇ ਨੇ ਅੰਬਾਲਾ ਡਿਵੀਜ਼ਨ ਤੋਂ ਚੱਲਣ ਵਾਲੀਆਂ ਕਰੀਬ ਅਠੱਤਰ ਰੇਲ ਗੱਡੀਆਂ ਨੂੰ ਰੱਦ ਕਰ ਦਿੱਤਾ ਹੈ। ਇਹਨਾਂ ਵਿੱਚ ਚੰਡੀਗੜ੍ਹ ਦੀਆਂ ਅੱਠ ਰੇਲਾਂ ਵੀ ਸ਼ਾਮਿਲ ਸਨ। ਨਾਲ ਹੀ ਅੱਠ ਗੱਡੀਆਂ ਨੂੰ ਵਾਇਆ ਚੰਡੀਗੜ੍ਹ ਡਾਇਵਰਟ ਕੀਤਾ ਗਿਆ ਹੈ।
ਇਹ ਜਿਹਦੇ ਸਿਰ ਤੇ ਬਾਦਲ ਹੱਥ ਧਰਦਾ ਹੈ ਉਹ ਐਮਐਲਏ ਨਹੀਂ ਬਣਦਾ, ਜਿਹਦੇ ਤੇ ਰੱਬ ਹੱਥ ਧਰਦਾ ਹੈ ਜਾਂ ਜਨਤਾ ਧਰ ਦਿੰਦੀ ਉਹ ਐਮਐਲਏ ਬਣ ਜਾਂਦਾ। ਤੇ ਭਰਾਓ, ਉਹ ਗਿਆਰਾਂ ਵਾਰ ਦਾ ਐਮਐਲਏ ਸੀ, ਪੰਜ ਵਾਰ ਦਾ ਮੁੱਖ ਮੰਤਰੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਲੰਬੀ ਹਲਕੇ ਦੇ ਲੋਕਾਂ ਨੇ ਮੇਰੇ ਵਰਗੇ ਨਿਮਾਣੇ ਜਿਹੇ ਬੰਦੇ ਨੂੰ ਐਡੇ ਵੱਡੇ ਜਰਵਾਣੇ ਨਾਲ ਲੜਾ ਕੇ ਉਥੋਂ ਜਿੱਥੋਂ ਬਾਦਲ ਪੱਚੀ ਪੱਚੀ ਹਜ਼ਾਰ ਦੀਆਂ ਵੋਟਾਂ ਦੇ ਫਰਕ ਨਾਲ ਜਿੱਤਦਾ ਸੀ, ਮੈਨੂੰ ਵੀ ਸਾਢੇ ਗਿਆਰਾਂ ਹਜ਼ਾਰ ਵੋਟਾਂ ਦੇ ਫਰਕ ਨਾਲ ਉੱਥੋਂ ਐਮਐਲਏ ਬਣਾਤਾ, ਬਾਦਲ ਸਾਹਿਬ ਨੂੰ ਘਰੇ ਬਿਠਾ। ਇੱਕ ਸਾਲ ਹੋ ਗਿਆ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਆਪਣੀ ਵਜ਼ਾਰਤ ਵਿੱਚ ਸ਼ਾਮਲ ਕਰ ਲਿਆ, ਮੈਨੂੰ ਖੇਤੀਬਾੜੀ ਦਾ ਮਹਿਕਮਾ ਦਿੱਤਾ। ਸਾਡੇ ਦੇਸ਼ ਦੀ ਪਾਰਲੀਮੈਂਟ ਜਿਹੜੀ ਸਾਰਿਆਂ ਨਾਲੋਂ ਵੱਡੀ ਪੰਚਾਇਤ ਹੈ, ਆਪਣੇ ਸੂਬੇ ਦੀ ਗੱਲ ਕਰਨੀ ਹੁੰਦੀ ਹੈ। ਪੰਜਾਬ ਸੂਬਾ ਜਿਹੜਾ, ਉਹਦੇ ਨਾਲ ਹਮੇਸ਼ਾ ਸੈਂਟਰ ਧੱਕਾ ਕਰਦਾ ਰਿਹਾ, ਵਿਤਕਰਾ ਕਰਦਾ ਰਿਹਾ, ਧੋਖਾ ਕਰਦਾ ਰਿਹਾ। ਇਸ ਲਈ ਜਿਹੜੇ ਐਮਪੀ ਬਣਦੇ ਗਏ, ਅਨੇਕਾਂ ਲੋਕਾਂ ਨੂੰ ਤੁਸੀਂ ਉੱਤੇ ਭੇਜਤਾ, ਤਿੰਨ ਵਾਰੀ ਬੀਬਾ ਹਰਸਿਮਰਤ ਨੂੰ ਵੀ ਭੇਜਤਾ ਹੁਣ ਲਗਾਤਾਰ ਤੋਂ ਕੁਝ ਕਰੂਗਾ। ਉਹਨਾਂ ਨੇ ਅਠਾਰਾਂ ਅਠਾਰਾਂ ਵੀਹ ਵੀਹ ਕਿੱਲੇ ਗੁੜਗਾਉਂ ਜ਼ਮੀਨ ਅਲਾਟ ਕਰਾ ਕੇ ਵੱਡੇ ਵੱਡੇ ਹੋਟਲ ਪਾ ਲੈਣੇ, ਸਾਰੇ ਪੰਜਾਬ ਦੀਆਂ ਬੱਸਾਂ ਬੰਦ ਕਰਕੇ ਆਪਦੀਆਂ ਉਹਨਾਂ ਸੜਕਾਂ ਤੇ ਦੌੜਨ ਲਾ ਦੇਣੀਆਂ। ਉਹ ਬੰਦੇ ਤੁਹਾਡੀ ਲੜਾਈ ਨਹੀਂ ਲੜ ਸਕਦੇ। ਇੱਕ ਹੋਰ ਗੱਲ ਹੈ ਕਿ ਤਿੰਨ ਵਾਰ ਦੀ ਐਮਪੀ ਹੈ, ਪਝੱਤਰ ਕਰੋੜ ਰੁਪਈਆ ਪੰਜ ਕਰੋੜ ਰੁਪਈਆ ਸਾਲ ਦਾ ਇੱਕ ਗ੍ਰਾਂਟ ਮਿਲਦੀ ਹੈ ਐਮਪੀ ਨੂੰ, ਆਪਣੇ ਲੋਕਾਂ ਵਾਸਤੇ ਲਾਉਣੀ ਹੁੰਦੀ ਹੈ। ਕਿਤੇ ਲੋੜ ਹੈ, ਤੁਹਾਡਾ ਰਸਤਾ ਖਰਾਬ ਹੈ, ਸਕੂਲ ਦੀ ਕੰਧ ਹੈ, ਕੋਈ ਲਾਇਬ੍ਰੇਰੀ ਬਣਨੀ ਹੈ, ਕੋਈ ਧਰਮਸ਼ਾਲਾ ਬਣਨੀ ਹੈ, ਜੰਡ ਘਰ ਬਣਨਾ ਹੈ, ਕੁਝ ਵੀ ਕਿਤੇ ਜਿਹੜਾ ਲੋਕਾਂ ਦੇ ਵਾਸਤੇ ਉਹ ਲਾਉਣੀ ਹੁੰਦੀ ਹੈ। ਤੇ ਪੰਦਰਾਂ ਸਾਲ ਉਹ ਐਮਪੀ ਰਹੀ ਹੈ, ਪਚੱਤਰ ਕਰੋੜ ਰੁਪਈਆ ਬਣਿਆ। ਜੇ ਤਾਂ ਤੁਹਾਡੇ ਅੱਖਾਂ ਦੇ ਸਾਹਮਣੇ ਕਿਤੇ ਲੱਗਿਆ ਤਾਂ ਚਾਨਣ ਹੁੰਦਾ ਹੋਣਾ, ਤੇ ਜੇ ਨਹੀਂ ਲੱਗਿਆ ਤਾਂ ਤੁਸੀਂ ਦੱਸ ਸਕਦੇ ਹੋ ਕਿੱਧਰ ਗਿਆ, ਉਹਨੂੰ ਕੌਣ ਖਾ ਗਿਆ, ਕੀ ਕਰ ਗਿਆ। ਬਾਦਲ ਸਾਹਿਬ ਆਪ ਮੁੱਖ ਮੰਤਰੀ ਬਣ ਜਾਂਦੇ ਸੀ ਤੇ ਮੁੰਡੇ ਨੂੰ ਨਾਲ ਡਿਪਟੀ ਸੀਐਮ ਬਣਾ ਲੈਂਦੇ। ਇੱਥੇ ਨਹੀਂ ਗੱਲ ਰੁਕਦੀ ਸੀ, ਫਿਰ ਧੀ ਮਾੜਾ ਮੋਟਾ ਅੱਖਾਂ ਵਿਖਾਉਂਦੀ ਸੀ ਤਾਂ ਫਿਰ ਜਵਾਈ ਨੂੰ ਨਾਲ ਮੰਤਰੀ ਬਣਾ ਲੈਂਦੇ। ਉਥੋਂ ਜੇ ਫਿਰ ਥੋੜਾ ਜਿਹਾ ਨੋਹ ਰੋਸਾ ਵਿਖਾਉਣ ਲੱਗਦੀ ਤੇ ਮੁੰਡੇ ਦੇ ਸਾਲੇ ਨੂੰ ਬਣਾ ਲੈਂਦੇ ਸੀ। ਫਿਰ ਭਰਾ ਜਦੋਂ ਹੁੰਦਾ ਤਾਂ ਫਿਰ ਉਹ ਆਪਣੇ ਦਾਸ ਜੀ ਦੇ ਭਰਾ ਦੇ ਆਖੇ ਲੱਗ ਕੇ ਭਤੀਜੇ ਨੂੰ ਘਰ ਦੀ ਵਜ਼ਾਰਤ ਬਣਾ ਲੈਂਦੇ ਸੀ। ਤੁਸੀਂ ਬਣਾ ਕੇ ਦਿੰਦੇ ਸੀ, ਉਹ ਲੋਕਾਂ ਨੂੰ ਮੌਜਾਂ ਲੱਗੀਆਂ ਸੀ। ਇਹ ਤਾਂ ਦਿੱਲੀਓਂ ਜਦੋਂ ਲੋਕਾਂ ਨੇ ਵੇਖਿਆ ਵੀ ਕੇਜਰੀਵਾਲ ਨੂੰ ਜਦੋਂ ਬਣਾਇਆ ਹੈ, ਉਹ ਲੋਕਾਂ ਦੇ ਕੰਮ ਕਿਵੇਂ ਕਰਨ ਲੱਗ ਗਿਆ। ਦੂਸਰੀ ਵਾਰ ਬਣਾਤਾ, ਤੀਸਰੀ ਵਾਰ ਬਣਾਤਾ। ਫਿਰ ਪੰਜਾਬ ਦੇ ਲੋਕਾਂ ਨੇ ਵੀ ਸੋਚਿਆ ਵੀ ਇੱਥੇ ਵੀ ਇਹ ਗੱਲ ਚੱਲ ਸਕਦੀ ਹੈ। ਵੀਹ ਸੌ ਬਾਈ ਚ ਤੁਸੀਂ ਵੀ ਇਹ ਐਤਕੀ ਇਸ ਵਜ਼ਾਰਤ ਦੇ ਵਿੱਚ ਕੋਈ ਤਾਇਆ ਭਤੀਜਾ ਤੇ ਸਾਲਾ ਜੀਜਾ ਨਹੀਂ, ਇਹ ਤਾਂ ਅੱਡੋ ਅੱਡ ਦੇ ਕਿਸੇ ਦੀ ਰਿਸ਼ਤੇਦਾਰੀ ਨਹੀਂ। ਜੇ ਬਲਜਿੰਦਰ ਕੌਰ ਬੈਠੇ ਆ ਤਾਂ ਇੱਕ ਅਸੀਂ ਜਮਾਤੀ ਇੱਕ ਦੂਸਰੇ ਨਾਲ ਜ਼ਰੂਰ ਸਾਂਝ ਹੋ ਸਕਦੀ ਹੈ, ਪਰ ਰਿਸ਼ਤੇਦਾਰੀਆਂ ਨਹੀਂ। ਜਿਹੜੇ ਲੋਕਾਂ ਨੇ ਚੁਣ ਕੇ ਵਿਧਾਨ ਸਭਾ ਵਿੱਚ ਭੇਜਤੇ, ਉਹ ਬਣ ਕੇ ਉਹ ਮੇਰੇ ਵਰਗੇ ਸਧਾਰਨ ਬੰਦੇ ਵੀ ਵਜ਼ੀਰ ਬਣ ਕੇ। ਸਤਿਕਾਰਯੋਗ ਭੈਣ ਭਰਾਓ।
ਦੁੱਖ ਇਸ ਕਰਕੇ ਨਹੀਂ ਹੁੰਦਾ ਵੀ ਟਿਕਟ ਕੱਟੀ ਗਈ ਹੈ। ਟਿਕਟ ਤਾਂ ਕਿਸੇ ਦੀ ਕੱਟ ਕੇ ਮੈਨੂੰ ਦਿੱਤੀ ਸੀ, ਮੇਰੀ ਕੱਟ ਕੇ ਕਿਸੇ ਹੋਰ ਨੂੰ ਦਿੱਤੀ, ਇਹ ਤਾਂ ਲਾਈਫ ਜ਼ਿੰਦਗੀ ਦਾ ਰੂਟੀਨ ਹੈ। ਦੁੱਖ ਇਸ ਗੱਲ ਦਾ ਹੁੰਦਾ ਵੀ ਪੰਜ ਸਾਲ ਤੁਸੀਂ ਕੰਮ ਕਰਦੇ ਹੋ, ਲੋਕਾਂ ਨੂੰ ਆਪਣੇ ਨਾਲ ਜੋੜਦੇ ਹੋ, ਪਾਰਟੀ ਨਾਲ ਜੋੜਦੇ ਹੋ, ਉਹ ਲੋਕ ਵਿਚਾਰੇ ਇੰਨੇ ਦੁਖੀ ਹੋ ਜਾਂਦੇ ਨੇ ਬਾਅਦ 'ਚ ਵੀ ਹੁਣ ਕੋਈ ਨਵਾਂ ਬੰਦਾ ਆਊਗਾ, ਅਪਰੋਚੇਬਲ ਹੋਊਗਾ ਕਿ ਨਹੀਂ ਹੋਊਗਾ, ਅਸੀਂ ਕੀ ਕਰਾਂਗੇ, ਕਦੋਂ ਉਹਦੇ ਨਾਲ ਜਾਣ ਪਛਾਣ ਹੋਊਗੀ, ਕਦੋਂ ਸਾਡੇ ਕੰਮ ਹੋਣਗੇ। ਹਾਂਜੀ, ਤੇ ਇਸ ਕਰਕੇ ਉਹਨਾਂ ਦੇ ਜਿਹੜੇ ਟੈਲੀਫੋਨ ਨੇ ਬਾਰ-ਬਾਰ, ਉਹ ਫਿਰ ਮਨ ਨੂੰ ਦੁਖੀ ਕਰਦੇ ਨੇ। ਹੋਰ ਕੋਈ ਗੱਲ ਨਹੀਂ ਹੈ, ਕਿਸੇ ਦੀ ਕੱਟ ਕੇ ਮੈਨੂੰ ਮਿਲੀ ਸੀਗੀ, ਮੇਰੀ ਕੱਟ ਕੇ ਕਿਸੇ ਨੂੰ ਦੇ ਦਿੱਤੀ ਹੈ। ਚਲੋ ਇਹ ਪਾਰਟੀ ਦਾ ਆਪਣਾ ਮੈਂ ਸਮਝਦਾ ਨੀਤੀ ਹੈ ਪਾਰਟੀ ਦੀ, ਉਹ ਕੀ ਕਹਿੰਦੀ ਹੈ, ਕੀ ਕਰਦੀ ਹੈ। ਸਾਡੀ ਜਿਹੜੀ ਪਾਰਟੀ ਕਾਂਗਰਸ ਪਾਰਟੀ ਹੈ, ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ, ਇਹ ਇੱਕ ਮੈਂ ਸਮਝਦਾ ਵੀ ਅਨੁਸ਼ਾਸਨ ਤੇ ਚੱਲਣ ਵਾਲੀ ਪਾਰਟੀ ਹੈ। ਤੇ ਅਸੀਂ ਲੋਕ ਜਿਹੜੇ ਆ ਵਰਕਰ, ਅਸੀਂ ਅਨੁਸ਼ਾਸਨ ਦੇ ਵਿੱਚ ਰਹਿ ਕੇ ਅਸੀਂ ਕੋਈ ਇਸ ਗੱਲ ਤੇ ਕਿੰਤੂ ਪਰੰਤੂ ਕਰਨਾ ਠੀਕ ਨਹੀਂ ਸਮਝਦੇ। ਜੋ ਪਾਰਟੀ ਦਾ ਹੁਕਮ ਹੈ ਉਹ ਸਿਰ ਮੱਥੇ ਤੇ ਹੈ। ਉਹ ਸਿਆਣੇ ਕਹਿੰਦੇ ਨੇ ਬਈ ਮਤਲਬ ਸਰੇ ਤਸਲੀਮ ਖਮ ਹੈ ਜੋ ਮਿਜ਼ਾਜੇ ਯਾਰ ਮੇ ਆਏ। ਜੋ ਮਤਲਬ ਪਾਰਟੀ ਨੇ ਹੁਕਮ ਕਰਤਾ ਉਹ ਸਿਰ ਝੁਕਾ ਕੇ ਮੰਨ ਲਿਆ।
एक महिला को उम्मीदवार बनाना कितना सही है, जीत पाएगी?
ਜਿੱਤਣ ਦਾ ਜਾਂ ਹਾਰਨ ਦਾ ਜਿਹੜਾ ਤਾਲੁਕ ਹੈ, ਕਈ ਵਾਰੀ ਕਿਸਮਤ ਤੇ ਹੁੰਦਾ ਤੇ ਕਈ ਵਾਰੀ ਆਪਣੇ ਕੰਮ ਤੇ ਹੁੰਦਾ ਤੇ ਕਈ ਵਾਰੀ ਕੈਂਡੀਡੇਟ ਤੇ ਵੀ, ਉਹ ਕਿੰਨੀ ਕੁ ਜ਼ੋਰ ਨਾਲ ਲੋਕਾਂ 'ਚ ਆਪਣੀ ਗੱਲ ਪਹੁੰਚਾ ਰਿਹਾ, ਉਹ ਕਿੰਨਾ ਕੁ ਲੋਕਾਂ ਨੂੰ ਮਿਲ ਰਿਹਾ, ਕਿੰਨਾ ਕੁ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ, ਤੇ ਇਹ ਸਾਰੀਆਂ ਗੱਲਾਂ ਇਸ ਗੱਲ ਤੇ ਡਿਪੈਂਡ ਕਰਦੀਆਂ। ਦੂਜੀ ਗੱਲ ਇਹ ਹੈ ਬਈ ਕੀ ਉੱਪਰ ਵਾਲਾ, ਮੇਰਾ ਮਤਲਬ ਮਾਲਕ ਪਰਮਾਤਮਾ ਖੁਦਾ, ਕੀ ਉਹਦੇ ਤੇ ਮਿਹਰਬਾਨ ਹੈ? ਜੇ ਉਹ ਮਿਹਰਬਾਨ ਹੈ ਫਿਰ ਉਹਨੂੰ ਕੋਈ ਹਰਾ ਨਹੀਂ ਸਕਦਾ, ਜੇ ਉਹ ਮਿਹਰਬਾਨ ਨਹੀਂ ਹੈ ਫਿਰ ਕੋਈ ਜਿਤਾ ਨਹੀਂ ਸਕਦਾ।
जब पार्टियां टिकट नहीं देती तो दूसरी पार्टियां संपर्क करती हैं, आपसे भी संपर्क किया गया दूसरी पार्टी।
ਕਮਲਜੀਤ, ਸਵਾਲ ਤੁਹਾਡਾ ਬੜਾ ਕਮਾਲ ਦਾ ਸਵਾਲ ਹੈ। ਚਲੋ, ਕਿਉਂਕਿ ਅੱਜ ਦੇ ਮੌਸਮ ਦੇ ਵਿੱਚ ਇਹ ਸਵਾਲ ਹੈ ਵੀ ਜ਼ਰੂਰੀ, ਕਿਉਂਕਿ ਇਹ ਜਿਹੜਾ ਮਹੀਨਾ ਹੈ ਔਰ ਜਿਹੜਾ ਮੌਸਮ ਹੈ, ਇਹ ਪੱਤਝੜ ਦਾ ਮੌਸਮ ਹੈ। ਹਾਂਜੀ, ਬੜੀ ਹਵਾ, ਜਰਾ ਕੁ ਹਵਾ ਚੱਲਦੀ ਹੈ, ਪੱਤੇ ਝੜ ਜਾਂਦੇ ਨੇ। ਤੇ ਹੁਣ ਕਿਉਂਕਿ ਪਾਰਟੀਆਂ ਦੇ ਇਲੈਕਸ਼ਨ ਦੀ ਹਵਾ ਚੱਲਦੀ ਹੈ ਤੇ ਬੜਾ ਕੁਝ ਝੜ ਰਿਹਾ, ਪਰ ਮੈਂ ਸਮਝਦਾ ਬਈ ਜਿਹੜਾ ਟਾਹਣੀ ਤੋਂ ਜਿਹੜਾ ਪੱਤਾ ਗਿਰ ਗਿਆ, ਉਹ ਫਿਰ ਉਹਦਾ ਕੋਈ ਟਿਕਾ ਤਾਂ ਹੁੰਦਾ ਨਹੀਂ ਹੈ। ਜਿੱਧਰੋਂ ਹਵਾ ਜਿੱਧਰ ਨੂੰ ਹਵਾ ਚੱਲਦੀ ਹੈ, ਉਹ ਉੱਧਰ ਨੂੰ ਤੁਰ ਜਾਂਦਾ, ਜੇ ਦੂਜੇ ਪਾਸੋਂ ਆ ਗਈ ਹੈ, ਉਹ ਉੱਧਰ ਨੂੰ ਤੁਰ ਜਾਂਦਾ। ਤੇ ਮੈਂ ਸਮਝਦਾ ਬਈ ਜੇ ਕੋਈ ਆਫਰ ਆਉਂਦੀ ਵੀ ਹੈ ਤੇ ਮੈਂ ਉਹਨੂੰ ਸਵੀਕਾਰ ਨਹੀਂ ਕੀਤਾ ਤੇ ਨਾ ਮੈਂ ਕਰਨਾ ਹੈ। ਮੈਂ ਜਿੱਥੇ ਆਪਣੀ ਪਾਰਟੀ 'ਚ ਖੜ੍ਹਾ, ਮੈਂ ਖੁਸ਼ ਹਾਂ।
ਰਵਨੀਤ ਬਿੱਟੂ ਜੀ ਮੇਰੇ ਸਤਿਕਾਰਯੋਗ ਭਰਾ ਨੇ, ਪਰ ਮੈਂ ਇਹ ਬੇਨਤੀ ਕਰਦਾ ਕਿ ਉਹ ਚੁਣਾਵ ਹਾਰਨਗੇ, ਲਿਖ ਕੇ ਲੈ ਲਓ।
ਬਠਿੰਡਾ ਤੋਂ ਹਰਸਿਮਰਤ
ਭਾਵੇਂ ਉਹ ਕਹਿੰਦੇ ਉਮੀਦਵਾਰ ਲੱਭਦਾ ਜਾਂ ਨਹੀਂ ਲੱਭਦਾ, ਕਈ ਵਾਰੀ ਇਸ ਭੁਲੇਖੇ ਦੇ ਵਿੱਚ ਕੰਮ ਖਰਾਬ ਹੋ ਜਾਂਦਾ। ਬਿੱਟੂ ਚੁਣਾਵ ਮੇਰਾ ਭਰਾ ਹਾਰੇਗਾ ਹੀ।
ਬਠਿੰਡਾ ਤੋਂ ਭਵਿੱਖਬਾਣੀ ਕਰ ਰਹੇ ਹੋ?
ਬਠਿੰਡਾ ਤੋਂ ਕੀ ਜਿਹੜੇ ਵੱਡੇ ਵੱਡੇ ਲੀਡਰ ਛੱਡ ਕੇ ਜਾ ਰਹੇ ਆ?
ਹਰਸਿਮਰਤ ਕੌਰ ਬਾਦਲ ਗਈ। ਮੇਰੇ ਸਤਿਕਾਰਯੋਗ ਹੈ, ਮਾਫੀ ਚਾਹੁੰਦਾ ਮੈਂ ਇਹ ਗੱਲ ਕਿਹਾ, ਬੀਬੀ ਹਰਸਿਮਰਤ ਕੌਰ ਬਾਦਲ ਜੀ ਸਾਡੇ ਸਤਿਕਾਰਯੋਗ ਭੈਣ ਜੀ ਇਸ ਵਾਰੀ ਲੋਕ ਸਭਾ ਦੀਆਂ ਪੌੜੀਆਂ ਨਹੀਂ ਚੜਨਗੇ, ਲਿਖ ਲਓ।
ਤੇ ਆਪ ਵੀ ਭਵਿੱਖਬਾਣੀ ਕਰਦੇ ਹੋ, ਕਿੰਨੀ ਸੀਟਾਂ ਲਈ ਆ ਰਹੇ ਹੋ?
ਵੜਿੰਗ ਸਾਹਿਬ,
ਆਪਦੀ ਮੈਂ ਤੁਹਾਨੂੰ ਦੱਸਦਾ ਭਵਿੱਖਬਾਣੀ, ਮੈਂ ਤੁਹਾਨੂੰ ਕਿਹਾ ਕਿ ਸਭ ਤੋਂ ਜ਼ਿਆਦਾ ਸੀਟਾਂ ਕਾਂਗਰਸ ਪਾਰਟੀ ਜਿੱਤੇਗੀ।
ਲੋਕ ਕਹਿ ਰਹੇ ਆ ਰਾਜਾ ਵੜਿੰਗ ਸਾਰਿਆਂ ਤੋਂ ਜ਼ਿਆਦਾ ਖਰਾੜਾ, ਤਾਂ ਕਰਕੇ ਵੱਡੇ ਵੱਡੇ ਲੀਡਰ ਛੱਡੀ ਜਾ ਰਹੇ ਆ। ਤੇ ਫਿਰ
ਕਿਵੇਂ ਮੈਂ ਤਾਂ ਵੱਡੇ ਲਈ
ਰਾਜਾ ਵੜਿੰਗ ਸਾਰੇ ਲੀਡਰਾਂ ਤੋਂ ਖਰਾੜਾ, ਰੁੱਖਾ ਬੋਲਦਾ ਤਾਂ।
ਦੇਖੋ, ਭੁੱਲਰ ਭੁੱਲਰ ਸਾਹਿਬ ਰਾਜੇ ਵੜਿੰਗ ਨੂੰ ਦੋ ਸਾਲਾਂ 'ਚ ਤਾਂ ਛੱਡਿਆ ਨਹੀਂ, ਮੈਂ ਤਾਂ ਵੱਡੇ ਲੀਡਰਾਂ ਨੂੰ ਵਾਪਸ ਲੈ ਕੇ ਆਇਆ, ਸੱਤ ਅੱਠ ਲੋਕ ਜਿਹੜੇ ਬੀਜੇਪੀ ਚਲੇ ਗਏ ਸੀ ਉਹਨਾਂ ਨੂੰ ਵਾਪਸ ਲਿਆਇਆ। ਹੁਣ ਜਿਹੜੇ ਲੋਕ ਛੱਡ ਕੇ ਜਾ ਰਹੇ ਆ, ਹੁਣ ਜਿਹੜੇ ਲੋਕ ਛੱਡ ਕੇ ਜਾ ਰਹੇ ਆ, ਉਹਨਾਂ ਦਾ ਨਿੱਜੀ ਸਵਾਰਥ ਹੈ। ਉਹ ਸਿਆਣੇ ਕਹਿੰਦੇ ਆ ਚਿੱਤ ਬੇਈਮਾਨ ਹੋ ਗਿਆ। ਉਹਨਾਂ ਨੂੰ ਟਿਕਟ ਲੈਣੀ ਸੀ, ਅਸੀਂ ਟਿਕਟ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਉਹਨਾਂ ਨੂੰ ਕੰਸੀਡਰ ਨਹੀਂ ਕੀਤਾ, ਅਸੀਂ ਹੋਰਾਂ ਲੀਡਰਾਂ ਨੂੰ ਕੰਸੀਡਰ ਕਰ ਲਿਆ, ਇਸ ਕਰਕੇ ਉਹ ਚਲੇ ਗਏ। ਦੂਜੀ ਗੱਲ ਮੈਂ ਬੇਨਤੀ ਕਰਨੀ ਚਾਹਣਾ, ਜਿਹਨੂੰ ਕਾਂਗਰਸ ਪਾਰਟੀ ਮਾੜੀ ਲੱਗਦੀ ਹੈ ਉਹ ਹੁਣੇ ਹੀ ਆਪਦਾ ਕੰਨੀ ਕਤਰਾ ਲੈਣ, ਤਾਂ ਜੋ ਇਹਦੇ ਨਾਲ ਦੂਜੇ ਲੀਡਰ, ਦੂਜੇ ਲੋਕਾਂ ਵਾਸਤੇ ਰਾਸਤੇ ਖੁੱਲਦੇ। ਆ ਨੌਜਵਾਨ ਮੁੰਡੇ ਜਿਹੜੇ ਸਟੇਜ ਤੇ ਬੈਠੇ, ਇਹਨਾਂ ਨੂੰ ਮੌਕਾ ਮਿਲੇਗਾ, ਯੂਥ ਕਾਂਗਰਸ ਨੂੰ ਮੌਕਾ ਮਿਲੇਗਾ, ਮਹਿਲਾ ਕਾਂਗਰਸ ਨੂੰ ਮੌਕਾ ਮਿਲੇਗਾ, ਆਮ ਲੋਕਾਂ ਨੂੰ ਮੌਕਾ ਮਿਲੇਗਾ। ਕੋਈ ਕਿਸੇ ਦਾ ਸੁੱਖਿਆ ਨਹੀਂਗਾ ਕਿ ਬਾਰਾਂ ਵਾਰੀ ਮੈਂ ਹੀ ਲੜਨਾ ਹੈ। ਰਾਜਾ ਵੜਿੰਗ ਦਾ ਇਹ ਥੋੜੀ ਕਿ ਬਾਰਾਂ ਵਾਰੀ ਮੈਂ ਹੀ ਚੁਣਾਵ ਲੜਾਂ
ਲੋਕ ਇਹ ਸੱਥਾਂ 'ਚ ਇੱਕ ਲੋਕ ਸੱਥਾਂ
ਨੈਸ਼ਨਲ ਪਾਰਟੀ ਦੇ ਆਗੂ ਉਹ ਦਲ ਬਦਲੀ ਤੇ ਲੱਗਦਾ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਦਲ ਬਦਲੀ ਤੇ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ।
ਜੀ। ਇਹ ਦਲ ਬਦਲੂਆਂ ਦੇ ਕਾਨੂੰਨ ਲੋਕ ਇਸ ਵਾਰੀ ਸਖਤ ਆਪਣੇ ਆਪ ਬਣਾ ਦੇਣਗੇ। ਇਸ ਵਾਰੀ ਜਦੋਂ ਦਲ ਬਦਲੂਆਂ ਦੇ ਪੀਪੇ ਖਾਲੀ ਨਿਕਲਣਗੇ, ਕਾਨੂੰਨ ਆਪਣੇ ਆਪ ਬਣ ਜਾਏਗਾ, ਲੋਕ ਡਰਨ ਲੱਗ ਪੈਣਗੇ ਅਸੀਂ ਦਲ ਬਦਲਣ ਤੋਂ।
ਲੋਕ ਸੱਥਾਂ 'ਚ ਇਹ ਕਹਿੰਦੇ ਆ, ਇਹਨਾਂ ਜਿਹੜੇ ਕਾਂਗਰਸ ਵਾਲੇ ਅੱਜ ਛੱਡ ਕੇ ਗਏ ਆ, ਇਹ ਹੀ ਫਿਰ ਦੁਬਾਰਾ ਸਿਰ ਤੇ ਬਹਾ ਦੇਣੇ ਕਾਂਗਰਸ ਪਾਰਟੀ ਨੇ।
ਕਿਉਂਕਿ ਚੋਣ ਮੈਨੀਫੈਸਟੋ।
ਇਹ ਕੀ ਹੋਊਗਾ ਕਿ ਨਹੀਂ ਹੋਊਗਾ?
ਦੇਖੋ, ਗੱਲ ਇਹ ਹੈ, ਰਾਜਨੀਤੀ ਦੇ ਵਿੱਚ ਜਦੋਂ ਕੋਈ ਆਉਂਦਾ ਹੈ, ਹੁਣ ਪਿੰਡ 'ਚ ਕੋਈ ਵਿਅਕਤੀ ਸਾਡੇ ਨੂੰ ਛੱਡ ਕੇ ਚਲਾ ਜਾਂਦਾ ਕੱਲ ਨੂੰ, ਫਿਰ ਉਹ ਸ਼ਾਮਿਲ ਹੋ ਜਾਂਦਾ, ਅਸੀਂ ਉਹਨੂੰ ਸ਼ਾਮਿਲ ਕਰਾ ਲੈਂਦੇ ਹਾਂ। ਸਾਰੇ ਪਿੰਡ ਵਾਲੇ ਵੀ ਕਹਿੰਦੇ ਆ ਕਰਾਓ, ਇਹਦੇ ਨਾਲ ਅਗਲਾ ਕਹਿੰਦਾ ਵੀ ਗਿਆ ਸੀ ਹੁਣ ਆ ਗਏ। ਪਰ ਸਿਰ ਤੇ ਪਾਉਣ ਵਾਲਾ ਕੰਮ ਨਹੀਂ, ਉਹਨਾਂ ਨੂੰ ਨਵੇਂ ਸਿਰਿਓਂ ਨਵੀਂ ਸੀਨੀਅਰਿਟੀ ਮਿਲੇਗੀ, ਨਾ ਕਿ ਪੁਰਾਣੀ ਸੀਨੀਅਰਿਟੀ ਲੱਗ।
ਵਿਧਾਨ ਸਭਾ 'ਚ ਟਿਕਟ ਨਹੀਂ ਦਿੱਤੀ ਜਾਊ ਇਹਨਾਂ ਨੂੰ?
ਕੋਈ ਬਹੁਤ ਕਾਬਲ ਵਿਅਕਤੀ ਹੋਇਆ, ਜਿੱਥੇ ਕੋਈ ਚੁਣਾਵ ਲੜਨ ਵਾਲਾ ਸਾਡੇ ਕੋਲੇ ਨਾ ਹੋਇਆ, ਉੱਥੇ ਹੋ ਸਕਦਾ ਕਿਸੇ ਨੂੰ ਮੌਕਾ ਮਿਲੇ, ਅਦਰਵਾਈਜ਼।
ਕਾਬਲ।